ਜਿਸ ਇਨਸਾਨ ਵਿੱਚ ਦਇਆ ਨਹੀਂ ਨਾ, ਉਹ ਪਸ਼ੂ ਹੈ। ਜਿਹਨੂੰ ਕਿਸੇ ਤੇ ਤਰਸ ਨਹੀਂ ਨਾ ਆਉਂਦਾ, ਜਿਹਨੂੰ ਕਿਸੇ ਤੇ ਦਇਆ ਨਹੀਂ ਆਉਂਦੀ, ਕਿਸੇ ਗਰੀਬ ਗੁਰਬੇ ਨੂੰ ਨੰਗਿਆਂ ਵੇਖ ਕੇ ਜਿਹੜਾ ਲਿਬਾਸ ਨਹੀਂ ਦੇ ਸਕਦਾ, ਭੁੱਖੇ ਨੂੰ ਆਂਦਰਾਂ ਦੀ ਭੁੱਖ ਮਿਟਾਉਣ ਲਈ ਰੋਟੀ ਨਹੀਂ ਦੇ ਸਕਦਾ, ਜਿਹਦੇ ਵਿੱਚ ਤਰਸ ਨਹੀਂ ਹੈ, ਕਹਿੰਦੇ ਉਹ ਬੰਦਾ ਨਹੀਂ ਹੈ। ਹਾਂ, ਜੂਨ ਇਨਸਾਨ ਦੀ ਮਿਲ ਗਈ ਹੈ, ਹੈ ਪਸ਼ੂ, ਕਿਉਂਕਿ ਪਸ਼ੂ ਵਿੱਚ ਦਇਆ ਨਹੀਂ ਹੁੰਦੀ, ਜਿਹਨੂੰ ਮਰਜ਼ੀ ਢੁੱਡ ਮਾਰ ਦਿੰਦਾ ਹੈ।
ਕੁਝ ਨਹੀਂ ਪੱਲੇ ਪੁੱਲੇ ਰਹਿ ਜਾਣਾ। ਜ਼ਮੀਰਾਂ ਵਾਲਿਆਂ ਨਾਲ ਖੜੋਇਆ ਕਰੋ। ਸਤਨਾਮ ਦਾ ਅਰਥ ਕੀ? ਪਹਿਲਾ ਸੱਸਾ ਕਹਿੰਦਾ ਸੱਚ ਬੋਲ, ਸੱਚੇ ਦੇ ਨਾਲ ਖੜੋ, ਸੱਚ ਸੁਣਾ। ਤੇ ਤੱਤਾ ਕਹਿੰਦਾ ਤਿਆਗੀ ਹੋ ਜਾ, ਐ ਸਰੀਰ ਦਾ ਵੀ ਖਿਆਲ ਨਾ ਕਰੀ, ਇਹਨੇ ਵੀ ਇੱਕ ਦਿਨ ਸਾਥ ਛੱਡ ਜਾਣਾ ਏ। ਨੰਨਾ ਕਹਿੰਦਾ ਨਿਮਰਤਾਵਾਨ ਹੋ ਕੇ ਨਾਮ ਜਪ, ਤੇ ਮੰਮਾ ਕਹਿੰਦਾ ਮਿਹਰਾਂ ਹੋ ਜਾਣਗੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਮਿੰਟਾਂ ਮਾ ਮਾਰੇ ਮੋਬਾਈਲ ਖੋਹ ਕੇ ਲੰਘ ਜਾਂਦਾ ਕੋਈ, ਮਿੰਟਾਂ 'ਚ ਮਾਰੀਆਂ ਗਲਾਂ ਦੀਆਂ ਗਾਨੀਆਂ ਖੋਹ ਕੇ ਲੰਘ ਜਾਂਦਾ ਕੋਈ, ਮਿੰਟਾਂ 'ਚ ਮਾਰੇ ਪਰਸ ਖੋਹ ਕੇ ਲੰਘ ਜਾਂਦਾ ਕੋਈ। ਸਾਡੇ ਕੋਲ ਹੈ ਮਾਤਾ ਸਾਹਿਬ ਕੌਰ ਵਾਲਾ ਸ਼ਸਤਰ, ਮਾਈ ਭਾਗੋ ਵਾਲਾ ਸ਼ਸਤਰ ਹੈ ਸਾਡੇ ਕੋਲ? ਭਰਾਵਾਂ ਕੋਲ ਵੀ ਇਸੇ ਤਰ੍ਹਾਂ ਹੀ ਹੈ, ਇਹਨਾਂ ਨੂੰ ਵੀ ਰਾਤ ਨੂੰ ਕੋਈ ਨਾ ਕੋਈ ਘੇਰੀ ਲੈਂਦਾ ਨਸ਼ੇੜੀ। ਕਿਉਂ? ਗੁਰੂ ਗੋਬਿੰਦ ਸਿੰਘ ਦਾ ਸ਼ਸਤਰ ਹੈ ਹੀ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਠੀਕ ਨਹੀਂ ਹੈ, ਇਹ ਬੜੀ ਸੁੰਦਰ ਦੇਹੀ ਤੈਨੂੰ 84 ਦੇ ਗੇੜ ਤੋਂ ਬਾਅਦ ਮਿਲੀ ਹੈ, ਇਹਦੀ ਸਾਂਭ ਸੰਭਾਲ ਕਰ। ਇਹ ਚੀਰੇ ਹੀ ਪਾਉਣੇ ਨੇ। ਜੇ ਰੱਬ ਨੂੰ ਚੀਰੇ ਹੀ ਪਾਉਂਦੇ ਹੁੰਦੇ ਕੰਨਾਂ ਦੇ, ਤੇ ਜਦੋਂ ਪੈਦਾ ਹੋਇਆ ਸੀ ਪੈਦਾ ਹੀ ਇਸ ਤਰ੍ਹਾਂ ਦਾ ਕਰਦਾ, ਢਾਂਚਾ ਹੀ ਇਦਾਂ ਦਾ ਹੁੰਦਾ ਵੀ ਚੀਰੇ ਪਏ ਹੁੰਦੇ। ਤੇ ਜੋ ਉਹਨੂੰ ਚੰਗਾ ਲੱਗਾ ਉਸਨੇ ਉਹ ਪੈਦਾ ਕੀਤਾ ਹੈ, ਤੇ ਜੋ ਉਸਨੂੰ ਚੰਗਾ ਲੱਗਦਾ ਹੈ ਤੂੰ ਮਨਮਤ ਕਿਉਂ ਕਰਦਾ ਪਿਆ? ਤੇਰੀ ਸਿਆਣਪ ਖੁਦਾ ਨਾਲੋਂ ਵੱਧ ਗਈ ਵੀ ਉਹਨੂੰ ਬੰਦਾ ਨਹੀਂ ਬਣਾਉਣਾ ਆਇਆ, ਹੁਣ ਤੂੰ ਕੰਨਾਂ 'ਚ ਚੀਰੇ ਦੱਸੇਗਾ ਵੀ ਬੰਦਾ ਇਦਾਂ ਦਾ ਨਹੀਂ, ਇਦਾਂ ਦਾ ਚਾਹੀਦਾ ਸੀ। ਜਿੱਥੇ ਸਰੀਰ ਨੂੰ ਤਾਉਣ ਦੀ ਗੱਲ ਹੈ, ਕੰਨ ਪੜਵਾਉਣ ਦੀ ਗੱਲ ਹੈ, ਉਹ ਕੰਨ ਪੜਵਾ ਕੇ ਹੱਥਾਂ 'ਚ ਸ਼ਰਾਬ ਦੀਆਂ ਬੋਤਲਾਂ ਲੈ ਕੇ ਹੋਰ ਨਸ਼ੇ ਪੱਤੇ ਦੇ ਸੂਟੇ ਲਾਉਂਦੇ ਫਿਰਦੇ ਨੇ ਜੀ ਅਸੀਂ ਮਸਤ ਹੋ ਗਏ ਹਾਂ। ਮਸਤੀ ਕਾਹਦੀ ਹੈ? ਡੁੱਬੇ ਹੋਏ ਲੋਕ ਨੇ, ਇਹ ਕੋਈ ਮਸਤੀ ਥੋੜ੍ਹੀ ਹੈ। ਮਸਤੀ ਤੇ ਨਾਮ ਦੀ ਹੈ, ਤੇ ਜਿਨ੍ਹਾਂ ਨੂੰ ਨਾਮ ਦਾ ਨਸ਼ਾ ਹੋਇਆ ਚਰਖੜੀਆਂ ਤੇ ਚੜ੍ਹ ਗਏ, ਖੋਪੜ ਉੱਡ ਗਏ, ਕਿਤੇ ਸੀ ਨਹੀਂ ਕੀਤੀ। ਤੇ ਇਹੋ ਜਿਹੇ ਨਸ਼ੇੜੀ ਮਸਤ ਨੂੰ ਪੁੱਛਿਓ ਵੀ ਤੱਤੀ ਤਵੀ ਤੇ ਬਹਿ ਸਕਦਾ ਹੈ? ਖੋਪੜ ਤੇ ਦੂਰ ਇੱਕ ਨਹੁੰ ਲਵਾ ਸਕਦਾ ਹੈ ਸਮਾਜ ਦੇ ਲਈ? ਕੁਝ ਨਹੀਂ ਪੱਲੇ ਨਿਕਲੇਗਾ, ਖਾਲੀ ਭਾਂਡਾ ਐਵੇਂ ਖੜਕਾ ਵਾਧੂ ਦਾ ਕਰ ਰਿਹਾ ਹੈ।
ਪੈਂਦਾ ਤੇ ਫਰਕ ਹੈਗਾ ਵਾ, ਕਿਉਂਕਿ ਕਲਾਸ ਲਾਵਾਂਗੇ ਤੇ ਹੁਣ ਕਲਾਸ ਕੀ ਕਰੂਗੀ? ਗੁਰਦੁਆਰੇ 1.5-1.5 ਕਰੋੜ ਦੇ ਵਿੱਚ ਕੋਈ ਨਹੀਂ। ਜੇ ਗੁਰਦੁਆਰਾ ਵਧੀਆ ਬਣਿਆ ਤੇ ਗਾੜੀ ਬਾਬਾ ਨਹੀਂ ਮਿਲਦੇ, ਆਖੋ ਵਾਹਿਗੁਰੂ। ਚੰਗਾ ਕਥਾ ਕੀਰਤਨ ਵਾਲਾ ਨਹੀਂ ਲੱਭਣ ਦਿਆ, ਲੱਭਣਾ ਕਿੱਥੋਂ ਆ ਪਿਆਰਿਓ? ਆਪਾਂ ਬਣਾ ਨਹੀਂ ਰਹੇ। ਇਸ ਕਰਕੇ ਅਸੀਂ ਗਲਤੀ ਕੀ ਕਰਦੇ ਹਾਂ, ਸਾਰੇ ਪੈਸੇ ਇਕੱਠੇ ਕਰਕੇ ਆਮ ਹੀ ਪਿੰਡਾਂ 'ਚ ਜਾਈਦਾ, 5-5 ਕਰੋੜ ਦੇ ਗੁਰਦੁਆਰੇ ਚਾਂਦੀ ਦੇ ਬੂਹੇ ਤੇ ਲਾ ਲਏ, ਪਰ ਜਦੋਂ ਭਾਈ ਰੱਖਣਾ ਸੀ ਉਦੋਂ ਪੈਸੇ ਮੁੱਕ ਗਏ।
ਇਦਾਂ ਹੁੰਦਾ ਨਾ, ਸਾਰਾ ਗੁਰਦੁਆਰਾ ਤਿਆਰ ਹੋ ਗਿਆ। ਮੈਂ ਪੁੱਛਿਆ ਬੂਹੇ, ਕਹਿੰਦੇ ਜੀ 25-25 ਲੱਖ ਦੇ। ਝੂਮਰ ਲਿਆਂਦਾ ਬੜਾ ਵੱਡਾ ਤੇ ਪਾਲਕੀ ਵੀ ਵਿੱਚ ਚਾਂਦੀ ਲਾਈ, ਤੇ ਚੱਕਰ ਕੀ ਪੈ ਗਿਆ, ਜਦੋਂ ਹੁਣ ਗ੍ਰੰਥੀ ਰੱਖਣਾ ਕਹਿੰਦੇ ਪੈਸੇ ਮੁੱਕ ਗਿਆ। ਗ੍ਰੰਥੀ ਉਹ ਦਿਓ ਜਿਹੜਾ 5000 ਲਵੇ। ਆਖੋ ਵਾਹਿਗੁਰੂ। ਇੱਥੇ ਗਲਤੀ, ਗੁਰਦੁਆਰਾ ਕੱਚਾ ਰਹਿਣ ਦਿੰਦੇ, ਗੁਰਦੁਆਰਾ ਕੱਚਾ ਰਹਿਣ ਦਿੰਦੇ, ਗੁਰੂ ਗ੍ਰੰਥ ਸਾਹਿਬ ਬੜੇ ਖੁਸ਼ ਰਹਿੰਦੇ ਆ। ਮਹਾਰਾਜ ਸਾਹਿਬ ਤੇ ਜੰਗਲਾਂ 'ਚ ਵੀ ਪ੍ਰਕਾਸ਼ ਕੀਤੇ ਸਿੰਘਾਂ ਨੇ, ਔਰ ਉਦੋਂ ਕਿਹੜੇ ਕਿਹੜੇ ਚੜ੍ਹਦੀ ਕਲਾ ਮਾਰੇ ਕਿਹੜੇ ਗੁਰਦੁਆਰਾ ਕੱਚਾ ਹੁੰਦਾ, ਸਿੱਖ ਸੱਚੇ ਹੁੰਦੇ। ਗੁਰਦੁਆਰੇ ਤੇ ਸਾਰਾ ਜ਼ੋਰ ਲਾ ਲਿਆ ਤੁਸੀਂ, 2-2 ਕਿੱਲੇ ਪੈਲੀ ਵੇਚ ਕੇ ਬਣਾਤਾ, ਤੇ ਸਿੱਖ ਜਿੰਨੇ ਵਿੱਚ ਬਹਿ ਕੇ ਸੰਗਤ ਦੀ ਝੋਲੀ ਭਰਨੀ ਸੀ, ਉਹ ਉਹਦੇ ਵੇਰੀ ਸਭ ਕੁਝ ਹੀ ਮੁੱਕ ਗਿਆ। ਤੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ, ਕਹਿੰਦੇ ਭਾਈ ਕਿਤੇ ਸੁਪਨਾ ਸੀ ਬਾਬੇ ਦਾ, ਘਰ ਘਰ ਅੰਦਰ ਹੋਵੇ ਕੀਰਤਨ, ਵੀ ਹਰ ਘਰ ਦੇ ਵਿੱਚ ਵਾਜਾ।
ਜਦੋਂ ਮੌਤ ਆਵੇ, ਤੁਸੀਂ ਦੇਖਦੇ ਹੋ ਕਿਸੇ ਦੇ ਸਰੀਰ ਚੋਂ ਬਲੱਡ ਆਉਂਦਾ ਹੈ, ਨਾਸਾਂ ਚੋਂ ਲਹੂ ਵਗਦਾ ਹੈ, ਕਿਸੇ ਦੇ ਸਰੀਰ ਚੋਂ ਵਿਸ਼ਟਾ ਗੰਦਗੀ ਨਿਕਲਦੀ ਹੈ। ਇਹਦਾ ਮਤਲਬ ਵੀ ਜਦੋਂ ਇਸ ਰੂਹ ਨੂੰ ਸਰੀਰ ਤੋਂ ਜੁਦਾ ਕਰਦੇ ਨੇ ਜਮ, ਉਦੋਂ ਭੰਨ ਤੋੜ ਹੁੰਦੀ ਹੈ। ਉਹ ਬੰਦਾ ਫਿਰ ਆਨੇ ਟੱਟਦਾ ਹੈ, ਜ਼ੋਰ ਚੱਲਦਾ ਨਹੀਂ, ਵੇਖਦਾ ਹੈ ਆਸੇ-ਪਾਸੇ ਸਾਕ ਸੰਬੰਧੀਆਂ ਵੱਲ ਵੀ ਮੈਨੂੰ ਰੱਖੋ ਕੋਈ, ਰੱਖੇ ਹੁਣ ਕਿਹੜਾ, ਬਚਾਵੇ ਹੁਣ ਕਿਹੜਾ। ਮਹਾਰਾਜ ਕਹਿੰਦੇ ਦੋਜ਼ਖ ਦੀ ਸਜ਼ਾ ਪਾਵੇਂਗਾ, ਅੰਤ ਸਮੇਂ ਵੀ ਦੁੱਖ ਪਾਵੇਂਗਾ, ਨਰਕਾਂ ਵਿੱਚ ਵੀ ਦੁੱਖ ਪਾਵੇਂਗਾ, ਕਿਉਂਕਿ ਪਰਮੇਸ਼ਵਰ ਨੂੰ ਭੁਲਾਇਆ ਹੈ ਜਿਸ ਨੇ ਸਭ ਸੁੱਖ ਸਹੂਲਤਾਂ ਦਿੱਤੀਆਂ ਨੇ, ਅਕ੍ਰਿਤ।